ਦੇ ਵੀ ਤੁਸੀਂ ਜਾਦਿਓ ਕਿ ਪਿਛਲੇ ਲੰਬੇ ਸਮੇਂ ਤੋਂ ਬਰਸਾਤ ਨਾ ਹੋਣ ਕਾਰਨ ਜਿਹੜਾ ਵਾ ਉਹ ਕਣਕ ਦੀ ਫਸਲ ਤੇ ਹਾੜੀ ਦੀ ਹੋਰ ਫਸਲਾਂ ਦੇ ਉੱਤੇ ਜਿਹੜਾ ਵਾ ਉਹ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਸੀਗਾ ਖਾਸ ਕਰਕੇ ਬਰਾਨੀ ਏਰੀਆ ਦੇ ਵਿੱਚ ਕੰਨੀ ਏਰੀਆ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਜਿਹੜਾ ਮਿੰਦਰਾ ਵਾ ਇਹਦਾ ਚਾਹੁੰਦੇ ਸੀ ਕਿ ਅਲਰੀਡੀ ਬਰਸਾਤ ਅੱਜ ਪਈ ਹੈ ਬਹੁਤ ਵਧੀਆ ਸਹੀ ਸਮੇਂ ਤੇ ਪਈ ਹੈ ਤੇ ਜਿਹੜੀ ਜਿੱਥੇ ਕਿ ਪਾਣੀ ਦੇ ਦੀ ਲੋੜ ਸੀ ਉਹ ਕਿਸੇ ਜੇਕਰ ਪਾਣੀ ਕਿਸਾਨਾਂ ਨੂੰ ਦਿੱਤਾ ਜਾਂਦਾ ਕਿ ਇਹ ਬਰਸਾਤ ਵੀ ਪੈ ਜਾਂਦੀ ਤਾਂ ਉਹਦੇ ਨਾਲ ਕੀ ਹੈ ਕਿ ਅਸਰ ਡਿੱਗਦਾ ਦਾ ਸੰਭਾਵਨਾ ਰਹਿੰਦੀ ਆ ਕਿਉਂਕਿ ਇਹਦੇ ਨਾਲ ਕੋਰੋਨਿਸ਼ੀ ਦੀ ਹਵਾ ਵੀ ਚੱਲਦੀ ਆ ਸੋ ਇੱਕ ਜਿਹੜੀ ਬਰਸਾਤ ਜਿਹੜੀ ਆ ਇੱਕ ਹਾੜੀ ਦੀ ਖਸਣਾ ਵਾਸਤੇ ਬੜੀ ਇੱਕ ਲਾਇਵਨ ਸਾਫ ਤੋਂ ਹੋਵੇਗੀ ਇਹ ਇੱਕ ਖਾਸ ਗੱਲ ਨਹੀਂ ਰੱਖਣ ਦੀ ਗੱਲ ਹੈ ਕਿ ਕੁਝ ਜਿਹੜੇ ਸਾਡੇ ਨੀਵੇ ਲੱਗੇ ਆ ਖਾ ਸਰ ਕੇ ਜਦਾਸ ਪੁੱਜ ਜਿਵੇਂ ਲਿਖੀਏ ਸਾਡੇ ਕੁਝ ਜਿਹੜੇ ਬੇੜ ਦੇ ਲੱਗੇ ਆ ਉੱਥੇ ਸੇਮ ਦੇ ਕੋਈ ਸੇਮ ਦਾ ਕੋਈ ਪਾਣੀ ਜਮਾ ਹੋ ਜਾਂਦਾ ਉੱਥੇ ਸੋ ਉੱਥੇ ਥੋੜਾ ਖਿਆ ਰੱਖਣੀ ਲੋੜ ਹੈ ਕਿ ਜੇਕਰ ਪਾਣੀ ਕਿਤੇ ਨੀਵੇਂ ਧਾਵਾਂ ਦੇ ਉੱਤੇ ਨੀਵੇਂ ਖੇਤਾਂ ਦੇ ਵਿੱਚ ਕਿਤੇ ਪਾਣੀ ਖੜਾ ਹੋ ਜਾਂਦਾ ਵਾ ਤਾਂ ਉੱਥੇ ਕਿਸਾਨਾਂ ਨੂੰ ਵੀ ਅਪੀਲ ਹੈ ਕਿ ਉਹ ਉਹਨਾਂ ਨੂੰ ਜਿੰਨੀ ਜਲਦੀ ਹੋ ਸਕੇ ਉਹ ਬਾਹਰ ਕੱਢ ਦੇਣ ਅਬ ਤਾਂ ਵਾਹੇ ਜਿੰਨੀ ਕਿ ਜਿੰਨਾ ਕਿ ਔਲ ਲੱਗੀ ਦੀ ਹੀ ਉਹਨਾਂ ਤੇ ਵਾਹੇ ਪਾਣੀ ਚਾਲੂ ਕੀ ਜਿਹੜੀ ਉੱਚੀਆਂ ਬੈਣੀਆਂ ਪਰ ਜਿਹੜੇ ਨੀਵੇਂ ਲੱਕਾ ਥੋੜਾ ਜਿਹਾ ਧਿਆਨ ਰੱਖਣ ਦੀ ਲੋੜ ਆ ਸੋ ਵਾ ਬਾਕੀ ਫਸਲਾਂ ਵਾਸਤੇ ਜੇਕਰ ਸਰੋਂ ਵਾਸਤੇ ਦੇਖ ਲਈਏ ਛੋਲਿਆ ਮਸਰਾਂ ਵਾਸਤੇ ਦੇਖ ਲਈਏ ਉਹਦੇ ਵਾਸਤੇ ਵੀ ਇਹ ਬਹੁਤ ਵਧੀਆ ਲਾਇਹ ਹਿਸਾਬ ਤੋਂ ਹੋਏਗੀ ਕਿਉਂਕਿ ਜੇ ਆਪਾਂ ਹੋਰ ਜਿਹੜੀ ਪਰਪਸਾ ਜਿਹੜੀ ਆ ਨਹੀਂ ਪੈਂਦੀ ਦੇ ਸੋ ਇਹਦੇ ਵਿੱਚ ਕਿਸਾਨ ਵੀਰਾਂ ਨੂੰ ਮੈਂ ਦੁਬਾਰਾ ਫਿਰ ਬੇਨਤੀ ਹੈ ਕਿ ਜਿੱਥੇ-ਜਿੱਥੇ ਵੀ ਕੋਈ ਨੀਵੇਂ ਧਾਮ ਨੇ ਉੱਥੇ ਜਿਹੜਾ ਵਾ ਉਹ ਆਪਣੇ ਜੇਕਰ ਪਾਣੀ ਖੜਾ ਹੋ ਜਾਂਦਾ ਉਹਨੂੰ ਬਾਹਰ ਕੱਢਣ ਇਸ ਦੇ ਨਾਲ ਨਾਲ ਮੈਂ ਦੁਬਾਰੀ ਬੇਨਤੀ ਕਰੂੰਗਾ ਕਿ ਕੁਝ ਕਿਸਾਨਾਂ ਨੇ ਦੇਖਿਆ ਗਿਆ ਕਿ ਇਸ ਨੇ ਜਿਹੜਾ ਵਾ ਉਹ ਸਵੇ ਘਾ ਰਹੇ ਹਨ ਕਣਕ ਦੀ ਸੜਕਦੀ ਫਸਲ ਦੇ ਉੱਤੇ ਜਾਂ ਹੋਰ ਤਾਂ ਮਸਲਾਂ ਦੇ ਉੱਤੇ ਉਹ ਕੀੜੇ ਮਾਰ ਕੀੜੇ ਨੂੰ ਮਾਰ ਦਵਾਈ ਇਹ ਕਰ ਰਹੇ ਆ ਸਾਡੇ ਵੀਰੋ ਇਹ ਬਹੁਤ ਜ਼ਿਆਦਾ ਨਜਾਇਜ਼ ਕੰਮ ਤੇ ਆਪਾਂ ਕਰ ਰਹੇ ਆ ਕਿਉਂਕਿ ਇਸ ਵਿੱਚ ਜੇ ਦੇਖੀਏ ਤੇ ਸਾਡੀ ਫਸਲ ਦੇ ਉੱਤੇ ਚਾਹੇ ਕਣਕ ਹੈ ਚਾਹੇ ਮਸਰੂ ਇਹ ਕੋਈ ਫਸਲਿਆ ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਕੀੜਾ ਜਾਂ ਬਿਮਾਰੀ ਬਿਲਕੁਲ ਨਹੀਂ ਹੈ ਜਿੱਦ ਤੱਕ ਪੀਲੀ ਨੂੰ ਵੀ ਕਿਤੇ ਦਿਖਾਈ ਦਿੱਤੀ ਆ ਹੁਣ ਆਪਾਂ ਦੇਖਦੇ ਪਏ ਕਿ ਆ ਪਿਛਲੇ ਸਾਲ ਵੀ ਦੌਰਾਨ ਆਉਣ ਦੇ ਬੂਟੇ ਕਰਾਈ ਲੱਗਿਉਂਦੇ ਕਿ ਕਿੰਨਾ ਤੇਲਾ ਲੱਗ ਜਾਂਦਾ ਤੇਨਾ ਤੇਲਾ ਪਿਆ ਹੁੰਦਾ ਈ ਪਰ ਐਸ ਵੇਲੇ ਬਿਲਕੁਲ ਨਹੀਂ ਹੈਗਾ ਇਹਦਾ ਮਤਲਬ ਕਿ ਤੇਲਾ ਕਿਤੇ ਵੀ ਨਹੀਂ ਹੈਗਾ ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਬਿਨਾਂ ਮਜਾਦੋ ਬਿੜਾ ਜ਼ਰੂਰ ਤੋਂ ਆਪਾਂ ਕਿਸੇ ਵੀ ਕੀਟਨਾਸ਼ਕ ਦਾ ਜਾਂ ਕਿਸੇ ਫੁੱਲੀ ਨਾਸ਼ਕ ਦਾ ਛਿੜਕਾਅ ਕਰਨ ਦੀ ਜ਼ਰੂਰਤ ਨਹੀਂ ਹੈ ਬਹੁਤ ਵਧੀਆ ਫਸਲ ਚੱਲਦੀ ਪਈ ਆ ਨਾ ਦੇ ਕੋ ਬੀ ਲਿਖੂਗੇ ਨਾ ਤੋ ਤੇਲਾਵਾ ਨਾ ਤੋ ਚੁੱਲੀ ਆ ਸੋ ਮੇਰੀ ਸਾਰੀ ਦੁਬਾਰਾ ਫਿਰ ਇਹੀ ਬੇਨਤੀ ਆ ਕਿ ਬਰਸਾਤ ਦਾ ਜਿਹੜਾ ਮੋੜ ਜਿਹੜਾ ਹੁਣ ਬਰਸਾਤ ਪਈ ਆ ਬਹੁਤ ਲਾਈਵ ਆ ਦਿਆ ਫਸਲਾਂ ਵਾਸਤੇ ਵੀ ਇਤੋ ਕਿ ਪਸ਼ੂਆਂ ਵਾਸਤੇ ਵੀ ਇਨਸਾਨ ਵਾਸਤੇ ਵੀ ਵਧੀਆ ਵਾ ਤੇ ਦੁਬਾਰਾ ਵੀਰੇ ਇਹੀ ਆ ਕਿ ਆਪਾਂ ਜਿਹੜੇ ਜਿਹੜੇ ਨੀਵੇਂ ਲਾ ਕੇ ਉੱਥੇ ਪਾਣੀ ਜਿਹੜਾ ਵਾ ਉਹ ਬਾਰ ਕਰ ਲਈਏ ਜਿਹੜੇ ਜਿੱਥੇ ਕੋਈ ਆ ਪ੍ਰੋਬਲਮ ਹੈਗੀ ਆ ਉਹ ਦੇਖ ਲਈਏ ਜਾਂ ਜਿੱਥੇ ਕੋਈ ਇਸਨੇ ਜਿਹੜਾ ਉਹ ਕੋਈ ਜਿਹੜੇ ਬਕੌੜੀਆਂ ਕਿ ਕੋਈ ਵੀ ਜਿਹੜਾ ਵਾ ਹਮਲਾ ਨਹੀਂ ਹੈਗਾ ਕਿਸੇ ਤਰ੍ਹਾਂ ਦੀ ਵੀ ਕੋਈ ਆਪਾਂ ਸ਼ਿਰਕਾ ਕਰਨੀ ਜੂਤਰੀ ਹੈ ਜੇਕਰ ਜੂਤ ਪਈਦੀ ਹੈ ਤਾਂ ਆਪਣੇ ਜਿਹੜੇ ਸਬੰਧਤ ਖੇਤੀਬਾੜੀ ਅਫਸਰ ਨੇ ਖੇਤੀਬਾੜੀ ਅਫਸਰ ਨੇ ਉਹਨਾਂ ਨਾਲ ਜੂਝੂਰ ਸੰਪਰਕ ਕਰ ਲਿਆ ਜਾਵੇ ਤਾਂ ਜੋ ਉਹ ਉਹਦੇ ਮੁਤਾਬਕ ਜਿਹੜਾ ਵਾ ਆਪਾਂ ਕਿਸੇ ਵੀ ਸਮੱਸਿਆ ਦਾ ਜਿਹੜਾ ਹੱਲ ਕਰ ਸਕੀਏ